ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ, ਸਿੱਧੂਪੁਰ, ਫਤਿਹਗੜ੍ਹ ਸਾਹਿਬ। ਸਾਰਿਆਂ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹ ਜਿਹੜੇ ਤਿੰਨ ਫੌਜਦਾਰੀ ਕਾਨੂੰਨ ਸੈਂਟਰ ਸਰਕਾਰ ਲੈ ਕੇ ਆਈ ਹੈ, ਉਹਨਾਂ ਦੇ ਵਿਰੋਧ 'ਚ ਹੈ। ਇੱਕ ਪਾਸੇ ਤਾਂ ਅੱਜ ਪੰਦਰਾਂ ਅਗਸਤ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ, ਦੂਜੇ ਪਾਸੇ ਅਸਲ ਦੇ ਵਿੱਚ ਲੋਕਾਂ ਨੂੰ ਗੁਲਾਮ ਕਰਿਆ ਜਾ ਰਿਹਾ। ਮੈਂ ਤਾਂ ਇਹ ਕਹੂੰਗਾ ਵੀ ਜਦੋਂ ਤੋਂ ਆਧਾਰ ਕਾਰਡ ਬਣਨਾ ਸ਼ੁਰੂ ਹੋਇਆ, ਉਹ ਲੋਕਾਂ ਦੀ ਆਜ਼ਾਦੀ ਤੇ ਆਜ਼ਾਦ ਭਾਰਤ ਦੇ ਵਿੱਚ ਪਹਿਲਾ ਡਾਕਾ ਸੀ। ਉਹ ਤੋਂ ਬਾਅਦ ਹੌਲੀ ਹੌਲੀ ਇਹ ਸਰਕਾਰ ਜਿਹੜੀ ਉਸੇ ਰਾਹ ਤੇ ਤੁਰਦੀ ਆ ਰਹੀ ਹੈ। ਵੀਹ ਦੇ ਵਿੱਚ ਤਿੰਨ ਕਿਸਾਨ ਕਿਸਾਨ ਵਿਰੋਧੀ ਕਾਨੂੰਨ ਲੈ ਕੇ ਆਏ, ਪਰ ਕਿਸਾਨਾਂ ਦੇ ਸੰਘਰਸ਼ ਨੇ ਜਿਹੜਾ ਚਲਦਿਆਂ ਚਲਦਿਆਂ ਤੇਰਾਂ ਮਹੀਨੇ ਇੱਕ ਲੋਕ ਸੰਘਰਸ਼ ਬਣ ਗਿਆ। ਉਸ ਸੰਘਰਸ਼ ਤੋਂ ਸਰਕਾਰ ਡਰੀ ਤੇ ਮੋਦੀ ਸਾਹਿਬ ਨੂੰ ਉਹ ਤਿੰਨ ਕਾਨੂੰਨ ਵਾਪਸ ਲੈਣੇ ਪਏ। ਪਰ ਫਿਰ ਵੀ ਪਤਾ ਨਹੀਂ ਆਪਣੀਆਂ ਆਦਤਾਂ ਤੋਂ ਬਾਜ ਨਹੀਂ ਆ ਰਿਹਾ। ਆਹ ਤਿੰਨ ਫੌਜਦਾਰੀ ਕਾਨੂੰਨ ਲੈ ਕੇ ਆਇਆ ਜਿਹੜਾ ਬੜਾ ਵੱਡਾ ਡਾਕਾ, ਫਿਰ ਇਹ ਸਾਰੇ ਆਮ ਲੋਕਾਂ, ਸਿਰਫ ਕਿਸਾਨਾਂ ਤੇ ਨਹੀਂ, ਸਾਰੇ ਭਾਰਤ ਦੇ ਲੋਕਾਂ ਦੀ ਆਜ਼ਾਦੀ ਤੇ ਇਹ ਡਾਕਾ ਹੈ। ਔਰ ਅਸੀਂ ਪਹਿਲਾਂ ਵੀ ਲੋਕਾਂ ਵਾਸਤੇ ਲੜ ਰਹੇ ਸੀ, ਹੁਣ ਵੀ ਲੜ ਰਹੇ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ
ਅੱਜ ਦਾ ਕੀ ਪ੍ਰੋਗਰਾਮ ਲਿੱਤਾ ਜਾ ਰਿਹਾ?
ਅੱਜ ਦਾ ਪ੍ਰੋਗਰਾਮ ਇਹ ਹੈ ਕਿ ਅਸੀਂ ਪਿੰਡਾਂ 'ਚੋਂ ਟਰੈਕਟਰ ਮਾਰਚ ਕਰਕੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਮੁਕਾਮ ਤੇ ਪਹੁੰਚਾਂਗੇ। ਦੇ ਵਿਰੁੱਧ ਇੱਕ ਦਿਖਾਵਾ ਕਰਨਾ ਚਾਹੁੰਦੇ ਹਾਂ, ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਲੋਕ ਤੁਹਾਡਾ ਵਿਰੋਧ ਕਰ ਰਹੇ ਨੇ। ਇਹ ਜਿਹੜੇ ਤੁਹਾਡੇ ਲੋਕ ਮਾਰੂ ਕਾਨੂੰਨ ਨੇ, ਇਹਨਾਂ ਦਾ ਲੋਕਾਂ ਦੇ ਕੀ ਅਸਰ ਹੋਣਾ, ਬਹੁਤ ਮਾੜਾ ਅਸਰ ਹੋਣ ਜਾ ਰਿਹਾ। ਇਸ ਕਰਕੇ ਲੋਕ ਤੁਹਾਡਾ ਵਿਰੋਧ ਦੇ ਵਿੱਚ ਖੜੇ ਨੇ। ਇਹ ਸਾਡੀ ਪੰਜਾਬ ਸਰਕਾਰ ਦੀ ਮੈਂ ਸਮਝਦਾ ਵੀ ਨਲਾਇਕੀ ਹੈ, ਕਿਉਂਕਿ ਮਮਤਾ ਬਨਰਜੀ ਸਰਕਾਰ ਪੱਛਮੀ ਬੰਗਾਲ 'ਚ ਉਹਨਾਂ ਨੇ ਉਸੇ ਵੇਲੇ ਇਹਨਾਂ ਦਾ ਵਿਰੋਧ ਕੀਤਾ ਕਿ ਅਸੀਂ ਆਪਣੇ ਸੂਬੇ ਦੇ ਇਹ ਸੂਬੇ ਦੇ ਵਿੱਚ ਇਹ ਕਾਨੂੰਨ ਲਾਗੂ ਨਹੀਂ ਕਰਾਂਗੇ। ਸਾਡੀ ਸਰਕਾਰ ਨੂੰ ਵੀ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਚਾਹੀਦਾ ਸੀ, ਪਰ ਉਹਨਾਂ ਨੇ ਇਹ ਨਹੀਂ ਕੀਤਾ। ਅਸੀਂ ਅੱਜ ਦੇ ਜਿਹੜਾ ਪ੍ਰੋਟੈਸਟ ਹੈ, ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਤੁਸੀਂ ਆਪਣੇ ਸੂਬੇ ਦੇ ਵਿੱਚ ਘੱਟੋ ਘੱਟ ਤਾਂ ਇਹਨੂੰ ਨਾ ਲਾਗੂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੀਪ ਸਿੰਘ ਕੋਟਲਾ, ਬਲਾਕ ਪ੍ਰਧਾਨ ਬਸੀ ਪਠਾਣਾ, ਬੀਕੇਯੂ ਸਿੱਧੂਪੁਰ ਜਥੇਬੰਦੀ। ਜੋ ਅੱਜ ਪ੍ਰੋਗਰਾਮ ਲਿਖਿਆ, ਇਹ ਪੂਰੇ ਭਾਰਤ ਦਾ ਪ੍ਰੋਗਰਾਮ ਲਿਖਿਆ ਗਿਆ ਜੀ। ਸਾਡਾ ਜੋ ਪ੍ਰੋਗਰਾਮ ਹੈ, ਇੱਥੇ ਟਰੈਕਟਰਾਂ ਦੇ ਮਾਰਚ ਕੱਢਣਾ ਹੈ। ਇਹ ਫੌਜਦਾਰੀ ਜਿਹੜੇ ਕਾਨੂੰਨ ਆਏ ਆ, ਇਹ ਉਹਨਾਂ ਦੇ ਵਿਰੁੱਧ ਇਹ ਪ੍ਰੋਟੈਸਟ ਕਰ ਰਹੇ ਆ। ਅਸੀਂ ਇੱਥੇ ਦੇ ਆਪਣੀ ਤਹਿਸੀਲ ਮੂਹਰੇ ਨੂੰ ਹੋ ਕੇ ਟਰੈਕਟਰ ਲੈ ਕੇ ਜਾਣੇ ਆ, ਜਾ ਕੇ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਾਂਗੇ। ਉੱਥੇ ਪਹੁੰਚ ਕੇ ਤਿੰਨੇ ਫੌ- ਫੌਜਦਾਰੀ ਕਾਨੂੰਨ ਆ ਜਿਹੜੇ ਬਣਾਏ ਆ, ਉਹਨੇ ਕਾਪੀਆਂ ਫੂਕਾਂਗੇ। ਉੱਥੇ ਚੱਲ ਕੇ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਇਹ ਇੰਨੇ ਮਾਰੂ ਕਾਨੂੰਨ ਜਿਹੜੇ ਫੌਜਦਾਰੀ ਬਣਾਏ ਆ, ਹਾਲੇ ਲੋਕਾਂ ਦੀ ਸਮਝ ਵਿੱਚ ਹੀ ਨਹੀਂ ਪੈ ਰਹੇ ਜੀ। ਜਿਹੜਾ ਅਧਿਕਾਰ ਆ ਇਹਦੇ ਵਿੱਚ ਕਾਨੂੰਨਾਂ 'ਚ, ਉਹ ਸਾਰਾ ਪੁਲਿਸ ਨੂੰ ਦੇ ਦਿੱਤਾ ਗਿਆ ਹੈ ਜਿੰਨਾ ਵੀ ਹੈਗਾ। ਜੇ ਤੁਸੀਂ ਕਿਸੇ ਵਕੀਲ ਕੋਲ ਜਾ ਕੇ ਬੈਠੋਗੇ, ਤੁਹਾਨੂੰ ਇਹਨਾਂ ਬਾਰੇ ਉਹ ਪੂਰੀ ਜਾਣਕਾਰੀ ਦਊਗਾ। ਵਕੀਲ ਦੱਸੂਗਾ ਵੀ ਕਿੰਨੇ ਮਾਰੂ ਕਾਨੂੰਨ ਹੈ। ਜਿਹੜਾ ਕੋਰਟ ਦਾ ਰਾਈਟ ਹੈ, ਉਹ ਇਹਨਾਂ 'ਚ ਖਤਮ ਕਰਤਾ ਇਹਨਾਂ ਨੇ ਸਾਰਾ ਚੱਕ ਕੇ ਇਸ ਪੁਲਿਸ ਨੂੰ ਅਧਿਕਾਰ ਦੇ ਦਿੱਤਾ। ਇਹ ਆਉਣ ਵਾਲਾ ਜਿਹੜਾ ਸਮਾਂ, ਇਹ ਹੌਲੀ ਹੌਲੀ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਜਦ ਮਿਲਣੀ ਹੈ, ਜਿਹੜਾ ਰੋਸ ਹੈ ਲੋਕਾਂ 'ਚ ਵੱਧਦਾ ਜਾਊਗਾ, ਇਹ ਘਟਣਾ ਨਹੀਂ ਹੈਗਾ। ਜਿਹੜੀਆਂ ਸਾਡੇ ਜਥੇਬੰਦੀਆਂ ਸਾਰੀਆਂ ਗੈਰ ਰਾਜਨੀਤਿਕ ਜਥੇਬੰਦੀ ਆ, ਕਿਸਾਨ ਮਜ਼ਦੂਰ ਸਾਂਝਾ ਮੋਰਚਾ ਜਿਹੜਾ, ਇਹ ਸ- ਹੁਣ ਵਿਰੋਧ ਵਿਰੋਧ ਕਰ ਰਹੇ ਹਾਂ ਅਸੀਂ। ਬਾਕੀ ਜਥੇਬੰਦੀਆਂ ਵੀ ਹੌਲੀ ਹੌਲੀ ਇਹਦੇ ਵਿਰੋਧ ਵਿੱਚ ਉੱਠ ਰਹੀਆਂ। ਜਿਹੜਾ ਪ੍ਰੋਟੈਸਟ ਆ, ਇਹ ਅੱਜ ਜਿਹੜਾ ਸ਼ੁਰੂ ਕਰ ਰਹੇ ਹਾਂ ਅਸੀਂ, ਜਿਹੜਾ ਮਾਰਚ ਕਰ ਰਹੇ ਹਾਂ, ਇਹਦੇ ਵਿਰੁੱਧ ਹੀ ਆ। ਇਹ ਫੌਜਦਾਰੀ ਕਾਨੂੰਨਾਂ ਦੇ ਵਿਰੁੱਧ ਹੈ। ਇੰਨੇ ਮਾੜੇ ਕਾਨੂੰਨ ਹਾਲੇ ਲੋਕਾਂ ਨੂੰ ਸਮਝ ਨਹੀਂ ਲੱਗੀ ਜੀ। ਹੌਲੀ ਹੌਲੀ ਜਦ ਲੋਕਾਂ ਨੂੰ ਸਮਝ ਲੱਗਣੀ ਆ, ਇਹ ਜ਼ਿਆਦਾ ਵਿਰੋਧ ਵਧਣਾ ਇਹ ਭਾਰਤ ਦੇ ਵਿੱਚ। ਇਹ ਪੂਰੇ ਭਾਰਤ ਦੇ ਵਾਸਤੇ ਹੀ ਹੈ, ਇਹ ਇਕੱਲੇ ਪੰਜਾਬ ਵਾਸਤੇ ਨਹੀਂ ਹੈਗਾ, ਪੂਰੇ ਭਾਰਤ ਦੇ ਵਾਸੀਆਂ ਵਾਸਤੇ ਹੀ ਹੈ ਇਹ। ਇਕੱਲਾ ਵੀ ਹਾਂ ਇਕੱਲੇ ਪੰਜਾਬ ਵਾਸਤੇ ਮਾਰੂ ਆ, ਇਹ ਪੂਰੇ ਭਾਰਤ ਦੇ ਲੋਕਾਂ ਵਾਸਤੇ ਆ। ਹਾਲੇ ਲੋਕਾਂ ਨੂੰ ਸਮਝ ਨਹੀਂ ਲੱਗ ਰਹੀ ਫੌਜਦਾਰੀ ਕਾਨੂੰਨ ਹੈਗੇ ਕੀ ਆ, ਕੀ ਸਾਡੀ ਪੁਲਿਸ ਨੂੰ ਅਧਿਕਾਰ ਦੇ ਦਿੱਤੇ ਨੇ। ਪੂਰੇ ਭਾਰਤ ਦੀ ਪੁਲਿਸ ਨੂੰ ਦਿੱਤੇ ਆ ਜੀ, ਇਕੱਲੇ ਹੈਗੇ ਪੰਜਾਬ ਨੂੰ ਨਹੀਂ ਦਿੱਤੇ ਹੈਗੇ, ਪੂਰੇ ਭਾਰਤ ਦੀ ਪੁਲਿਸ ਨੂੰ। ਦੇਖੋ, ਜਿਹੜੇ ਇਹ ਕਾਨੂੰਨ ਆ, ਤੁਹਾਨੂੰ ਪਤਾ ਵੀ ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਵੀ ਰਲੀ ਵੀ ਹੈ ਨਾਲ, ਰਲ ਕੇ ਹੀ ਚੱਲਦੀ ਹੈ ਕੇਂਦਰ ਦੇ ਨਾਲ। ਇਹ ਇਹਦਾ ਕਬਜ਼ਾ ਕੇਂਦਰ ਨੇ ਪ- ਆਪਣੇ ਪੰਜਾਬ ਪਰ ਕਰਿਆ ਵਾ। ਇਹ ਆਉਣ ਵਾਲਾ ਸਮਾਂ ਜਿਹੜਾ ਤੁਹਾਨੂੰ ਪਤਾ ਲੱਗ ਜਾਊਗਾ, ਲੋਕਾਂ ਨੂੰ ਹੌਲੀ ਹੌਲੀ ਕਾਨੂੰਨਾਂ ਦੀ ਸਮਝ ਲੱਗੂਗੀ। ਸਾਡੇ ਨੌਜਵਾਨ ਪੜ੍ਹੇ ਲਿਖੇ ਆ, ਸਾਰਾ ਪਤਾ ਲੱਗ ਜਾਣਾ। ਹੁਣ ਜਦ ਕਾਨੂੰਨ ਦੀਆਂ ਕਾਪੀਆਂ ਮਿਲਣਗੀਆਂ, ਪੰਜਾਬੀ ਵਿੱਚ ਟ੍ਰਾਂਸਲੇਸ਼ਨ ਹੋਊਗੀ ਕਾਨੂੰਨਾਂ ਦੀ, ਆਪੇ ਪੜ੍ਹਨਗੇ ਉਹ, ਹਰ ਇੱਕ ਬੰਦਾ ਪੜ੍ਹੂਗਾ। ਹਿੰਦੀ 'ਚ ਹੋਊਗੀ, ਇੰਗਲਿਸ਼ 'ਚ ਆ ਹੁਣ ਹਿੰਦੀ, ਹਰ ਇੱਕ ਭਾਸ਼ਾ ਵਿੱਚ ਇਹਦੀ ਟ੍ਰਾਂਸਲੇਸ਼ਨ ਹੋਣੀ ਹੈ, ਇਹਦੀ ਫੇਰ ਸਮਝ ਪੈਣੀ ਹੈ।
ਜਾਂ ਹਰ ਇੱਕ ਪਾਸੇ ਟਰਾਂਸਲੇਸ਼ਨ ਇਹਦੀ ਕਾਨੂੰਨਾਂ ਦੀ ਹੋਊਗੀ। ਹਾਲੇ ਆਉਣ ਵਾਲਾ ਸਮਾਂ ਜਿਹੜਾ ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਕੀ ਹੋਣੇ ਜਾ ਰਿਹਾ।
ਕੀ ਅਪੀਲ ਕਰਨਾ ਚਾਹੋਗੇ?
ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ, ਭਾਈ ਏਕਾ ਬਣਾਓ ਆਪਣੇ ਸਾਰੇ, ਏਕਤਾ ਰੱਖੋ, ਏਕਤਾ ਵਿੱਚ ਬਲ ਹੁੰਦਾ। ਜੇ ਆਪਾਂ ਸਾਰੇ ਏਕਤਾ ਕਰਾਂਗੇ, ਜੇਕਰ ਪਹਿਲਾਂ ਕਾਲੇ ਕਾਨੂੰਨ ਆਪਾਂ ਰੱਦ ਕਰਾਏ ਆ, ਕੋਈ ਖਾਸ ਗੱਲ ਨਹੀਂ ਹੈਗੀ ਰੱਦ ਕਰਾਉਣੇ ਨੂੰ, ਇਹ ਵੀ ਆਪਾਂ ਕਾਨੂੰਨ ਰੱਦ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।